ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਆ ਗਿਆ ਆਪਾਂ Malhi Car Bazar Dharmkot. ਕੀ ਹਾਲ ਆ ਵੀਰੇ?
ਵਧੀਆ ਜੀ, ਠੀਕ ਠਾਕ ਭਾਜੀ, ਵਧੀਆ।
ਠੀਕ ਹੋ? ਹੋਰ ਬਾਈ ਜੀ ਕਾਇਮ ਹੋ? ਤੇ ਗੱਡੀਆਂ ਦਿਖਾਈਏ ਫਿਰ ਆਪਾਂ।
ਹਾਂਜੀ, ਕਰੋ ਸ਼ੁਰੂ ਭਾਜੀ।
2020 ਪੇਡ ਨੰਬਰ ਵਾਲੀ ਇੱਧਰ ਖੜੀ ਹੈ ਬਾਈ ਇਟਿਓਸ, ਦਿਖਾ ਮਿੱਤਰਾ।
ਹਾਂਜੀ, ਇਹ 2016 ਮਾਡਲ ਹੈ ਜੀ। ਕਿਲੋਮੀਟਰ ਹੈਗੀ 1,15,000, ਫਸਟ ਓਨਰ ਦੀ ਹੈ।
ਠੀਕ ਹੈ।
ਟਾਇਰ ਅਲਾਏ ਬਿਲਕੁਲ ਨਿਊ ਹੈ ਜੀ।
ਤੇ ਵੇਰੀਐਂਟ ਕਿਹੜਾ ਹੈ?
ਇਹ GD model ਜੀ।
GD ਡੀਜ਼ਲ ਦੀ ਕਾਰ ਹੈ, 2016 ਮਾਡਲ, ਅਲਾਈ ਟਾਇਰ ਐਕਸਟਰਾ, ਚੰਗੀ ਕੰਡੀਸ਼ਨ ਦੀ ਗੱਡੀ ਹੈ ਤੇ ਅੰਦਰੋਂ ਵੀ ਕੰਡੀਸ਼ਨ ਚੈੱਕ ਕਰ ਲਓ।
ਹਾਂਜੀ, ਡੀਜ਼ਲ। ਹਾਂਜੀ,
ਤੇ ਬਾਈ ਰੇਟ ਗੱਡੀ ਦਾ?
ਰੇਟ ਇਹਦਾ ਜੀ 4,80,000 ਰੁਪਈਆ।
4,80,000।
ਹਾਂਜੀ, ਬਾਕੀ ਐਂ ਦਾ ਮਾਨਤਾਨ ਕਰ ਦਿਆਂਗੇ।
ਠੀਕ ਹੈ। ਆਇਆਂ ਦਾ ਮਾਣ ਤਾਣ ਤੁਹਾਡਾ ਬਾਈ ਲਾਜ਼ਮੀ ਹੋਣਾ। ਤੇ ਡਾਊਨ ਪੇਮੈਂਟ ਦੱਸ ਦਿਓ ਕਿੰਨੀ ਇਹਦੀ।
ਡਾਊਨ ਪੇਮੈਂਟ ਜੀ ਭਾਵੇਂ ਲੱਖ ਰੁਪਇਆ ਨਾਲ ਸਰ ਜਾਏਗਾ।
ਬਾਕੀ ਲੋਨ ਹੋ ਜੂ?
ਹਾਂਜੀ, ਹੋ ਜਾਏਗਾ ਜੀ।
ਠੀਕ ਹੈ। ਤੇ ਅੱਗੇ ਆ ਗਈ Scorpio N, most demanding car, ਕਾਲੇ ਰੰਗ ਦੀ।
ਇਹ 2023 ਮਾਡਲ ਹੈ ਜੀ, Z8L auto ਦੇ ਵਿੱਚ ਟੌਪ ਮਾਡਲ,
ਠੀਕ ਹੈ, ਕੈਪਟਨ ਸੀਟਾਂ ਵਾਲੀ।
ਕੈਪਟਨ ਸੀਟਾਂ ਵਾਲੀ ਭਾਜੀ।
Z8L, ਇਹ ਮਤਲਬ 4x2 ਦੇ ਵਿੱਚ ਟੌਪ ਮਾਡਲ ਹੀ ਆ ਗਿਆ।
ਹਾਂਜੀ, 4x2 ਜੀ ਟੌਪ ਮਾਡਲ ਹੈ ਜੀ, ਆਟੋਮੈਟਿਕ, ਫੁੱਲ ਇੰਸ਼ੋਰੈਂਸ ਹੈ ਜੀ 11ਵੇਂ ਮਹੀਨੇ ਤੱਕ, ਫਸਟ ਓਨਰ ਹੈ।
ਠੀਕ ਹੈ। ਚੱਲੀ ਕਿੰਨੀ ਹੈ?
48 ਤੋਂ 49,000 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਆਲ ਓਰੀਜਨਲ, ਬਿਲਕੁਲ ਪੇਂਟ ਦੀ ਗਾਰੰਟੀ ਹੈ ਜੀ, ਕਿਤੋਂ ਪੇਂਟ ਹੋਵੇ ਬਿਲਕੁਲ ਗਾਰੰਟੀ, ਬਿਲਕੁਲ ਨਹੀਂ ਪੇਂਟ ਹੈਗੀ ਕਰ।
ਠੀਕ ਹੈ। ਤੇ ਰੇਟ ਇਹਦਾ?
ਹਾਂਜੀ, ਰੇਟ ਇਹਦਾ ਜੀ 22,75,000, ਬਾਕੀ ਐਂ ਦਾ ਮਾਨਤਾਨ ਕਰ ਦਿਆਂਗੇ।
22,75,000। ਠੀਕ ਹੈ ਜੀ। ਤੇ ਡਾਊਨ ਪੇਮੈਂਟ 3 ਤੋਂ 4 ਲੱਖ?
ਹਾਂਜੀ, 3 ਤੋਂ 4 ਲੱਖ ਬਾਕੀ ਲੋਨ ਹੋ ਜਾਏਗਾ।
3 ਤੋਂ 4 ਲੱਖ ਰੁਪਇਆ ਲਿਓ ਬਾਈ ਜੀ, ਸਕਾਰਪੀਓ N Z8L ਯਾਨੀ ਕਿ ਲਗਜ਼ਰੀ ਮਾਡਲ ਦੇ ਦਿਆਂਗੇ, ਮਾਲਕ ਬਣਾ ਦਾਂਗੇ ਤੁਹਾਨੂੰ ਗੱਡੀ ਦੇ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਸਕਾਰਪੀਓ ਕਲਾਸਿਕ।
ਹਾਂਜੀ, 2023, ਇਹ ਵੀ 10ਵੇਂ ਮਹੀਨੇ ਦੀ ਕਾਰ ਹੈ ਜੀ, ਫੁੱਲ ਇੰਸ਼ੋਰੈਂਸ ਹੈ, ਅਲਾਈ ਵੀਲ ਐਕਸਟਰਾ ਲੱਗੇ ਹੋਏ ਹੈ, ਕਲਾਸਿਕ ਕੈਪਟਨ ਸੀਟਾਂ ਵਾਲੀ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਪੇਡ ਨੰਬਰ ਹੈ ਜੀ।
ਕੈਪਟਨ ਸੀਟਾਂ ਵਾਲੀ, 1000 ਪੇਡ ਨੰਬਰ ਆ। ਚੱਲੀ ਕਿੰਨੀ ਕਾ ਵੀਰੇ?
ਚੱਲੀ ਹੈਗੀ ਜੀ 29 ਤੋਂ 30,000 ਕਿਲੋਮੀਟਰ ਦੇ ਵਿੱਚ,
ਠੀਕ ਹੈ। ਲਓ ਜੀ ਚੈੱਕ ਕਰੋ ਗੱਡੀ, ਸੀਟ ਕਵਰ ਨਵੇਂ, ਬਹੁਤ ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਕਿਤੋਂ ਪੇਂਟ ਪੂੰਟ ਤਾਂ ਨਹੀਂ ਹੋਈ ਬਈ?
ਬਿਲਕੁਲ ਓਰੀਜਨਲ ਜੀ, ਬੰਪਰ ਟੂ ਬੰਪਰ ਓਰੀਜਨਲ ਦੀ ਬਿਲਕੁਲ ਗਾਰੰਟੀ, ਫੁੱਲ ਗਾਰੰਟੀ ਜੀ।
ਜਮਾ ਓਰੀਜਨਲ ਪੇਂਟ ਦੀ, ਫੁੱਲ ਗਾਰੰਟੀ ਵਾਲੀ। ਠੀਕ ਹੈ। ਤੇ ਇਹਦਾ ਰੇਟ ਫਿਰ?
ਇਹਦਾ ਰੇਟ ਜੀ 18,50,000 ਰੁਪਏ ਹੈ।
18.5 ਲੱਖ।
ਹਾਂਜੀ, 18.50, ਬਾਕੀ ਆਇਆਂ ਦਾ ਮਾਨਤਾਨ ਕਰਾਂਗੇ ਜੀ। ਤੇ 3 ਕੁ ਲੱਖ ਰੁਪਇਆ ਦੇ ਕੇ ਲੋਨ ਵੀ।
ਤੇ ਡਾਊਨ ਪੇਮੈਂਟ ਕਿੰਨੀ? 3 ਲੱਖ।
ਹਾਂਜੀ, 3।
3 ਲੱਖ ਰੁਪਏ ਲਿਓ ਬਾਈ ਜੀ, ਪੇਡ ਨੰਬਰ 1000 ਵਾਲੀ ਗੱਡੀ ਦੇ ਦਾਂਗੇ ਤੁਹਾਨੂੰ। ਬਾਕੀ ਤੁਹਾਡਾ ਮਾਣ ਤਾਣ ਚੰਗਾ ਹੋਊ ਗੱਡੀ ਦੇ ਵਿੱਚੋਂ। ਅੱਗੇ ਆ ਜਾ ਮਿੱਤਰਾ, ਅੱਗੇ ਦੋ ਸਵਿਫਟ ਖੜੀਆਂ ਨੇ, ਪਹਿਲਾਂ ਇਹਦੇ ਬਾਰੇ ਦੱਸ ਦਈਏ ਆਪਾਂ। ਦੱਸਿਓ ਵੀਰੇ।
ਇਹ 2017 VDI first owner ਹੈ ਜੀ, 85,000 ਕਿਲੋਮੀਟਰ ਚੱਲੀ, ਅਲਾਈ ਵੀਲ ਲੱਗੇ ਹੈ, ਡੀਜ਼ਲ ਦੀ ਕਾਰ ਹੈ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਰੇਟ ਇਹਦਾ ਜੀ ਹੈਗਾ 5.75, ਬਾਕੀ ਐਂ ਦਾ ਮਾਨਤਾਨ ਕਰ ਦਿਆਂਗੇ ਜੀ।
575 ਦੇ ਵਿੱਚੋਂ ਬਾਈ ਤੁਹਾਡਾ ਮਾਣ ਤਾਣ ਹੋ ਜਾਊਗਾ। ਕੰਡੀਸ਼ਨ ਬਾਈ ਇਹ ਵੀ ਓਕੇ ਆ ਗੱਡੀ, ਟਾਇਰ ਟੱਪਾ ਵੀ ਓਕੇ ਆ, ਅੰਦਰੋਂ ਦਿਖਾ ਦੇ ਮਿੱਤਰਾ।
ਬਿਲਕੁਲ ਟਾਇਰ ਨਵੇਂ ਹੈ ਜੀ, ਫਸਟ ਓਨਰ ਹੈ ਜੀ।
ਤੇ ਫਸਟ ਓਨਰ, ਠੀਕ ਹੈ ਜੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕੁ ਹੋਊ?
ਇਹਦੀ 1.5 ਲੱਖ ਰੁਪਏ ਡਾਊਨ ਪੇਮੈਂਟ ਹੈ ਜੀ।
1.5 ਲੱਖ ਰੁਪਈਆ। ਠੀਕ ਹੈ ਬਾਈ। ਤੇ ਅੱਗੇ ਫੇਰ ਸਵਿਫਟ ਖੜੀ ਆ।
ਹਾਂਜੀ, ਇਹ 16 VDI ਜੀ।
ਠੀਕ ਹੈ।
ਜੀ, ਇਹ ਓਨਰ 2 ਚ ਹੈ।
ਇਹ ਵੀ ਆਲ ਓਰੀਜਨਲ ਦੀ ਗਾਰੰਟੀ ਹੈ ਜੀ, ਟਾਇਰ ਨਿਊ ਹੈ।
ਠੀਕ ਹੈ।
ਇਹਦਾ ਰੇਟ ਜੀ 475।
475।
ਹਾਂਜੀ, ਬਹੁਤ ਜਾਇਜ਼ ਹੈ।
ਬਿਲਕੁਲ, 2016 ਮਾਡਲ।
2016 VDI।
ਲਓ ਜੀ, ਕਰੋ ਚੈੱਕ। ਲੱਖ ਕੁ ਰੁਪਈਆ ਡਾਊਨ ਪੇਮੈਂਟ ਦਾ?
ਹਾਂਜੀ, ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਏਗਾ।
ਠੀਕ ਹੈ ਬਾਈ।
ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ ਜੀ।
ਠੀਕ ਹੈ। ਤੇ ਅੱਗੇ ਖੜੀ ਹੈ ਬਾਈ ਜੀ ਕਰੇਟਾ।
ਕਰੇਟਾ 2023 SX, sunroof ਵਾਲੀ, ਵੱਡੇ ਸਨਰੂਫ ਵਾਲੀ।
ਠੀਕ ਹੈ ਜੀ।
ਫਸਟ ਓਨਰ ਹੈ, ਡੀਜ਼ਲ ਦੀ ਕਾਰ ਹੈ, ਮੈਨੂਅਲ ਚ।
ਠੀਕ ਹੈ।
PB 56 Raikot ਦਾ ਨੰਬਰ ਹੈ ਜੀ, ਨੰਬਰ ਵੀ ਸੋਹਣਾ 51 52।
51 52 ਨੰਬਰ ਵੀ ਸੋਹਣਾ।
ਟਾਇਰ ਨਿਊ ਹੈ ਜੀ, ਅਲਾਏ ਬਹੁਤ ਸੋਹਣੇ ਲੱਗੇ ਹੈ।
ਬਿਲਕੁਲ। ਚੱਲੀ ਕਿੰਨੀ ਹੈ ਵੀਰੇ?
ਚੱਲੀ ਹੈਗੀ ਜੀ ਇਹ 38 ਤੋਂ 40 ਦੇ ਵਿੱਚ ਵਿੱਚ, 38 39 ਹਜ਼ਾਰ ਹੈ।
ਠੀਕ ਹੈ। ਫਸਟ ਓਨਰ ਦੀ ਕਾਰ ਆ, 2023 ਮਾਡਲ SX, ਵੱਡੇ ਸਨਰੂਫ ਵਾਲੀ ਜੀ।
seat cover ਬਿਲਕੁਲ ਨਵੇਂ ਲੱਗੇ ਜੀ।
ਤੇ ਇਹਦਾ ਕੀ ਰੇਟ ਹੈ?
ਇਹਦਾ ਰੇਟ ਹੈ ਜੀ 16 ਲੱਖ ਰੁਪਇਆ। ਬਾਕੀ ਐਂ ਦਾ ਮਾਨਤਾਨ ਕਰਾਂਗੇ ਜੀ, 15 75 ਤੱਕ ਦੇ ਦੇਵਾਂਗੇ ਜੀ।
15,75,000 ਦੀ ਗੱਡੀ ਮਿਲ ਜੂ ਬਾਈ। ਤੇ ਡਾਊਨ ਪੇਮੈਂਟ ਕਿੰਨੀ?
2.5 ਤੋਂ 3 ਲੱਖ ਜੀ।
2.5-3 ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ, ਬਾਕੀ ਸਾਰਾ ਲੋਨ ਹੋ ਜਾਊਗਾ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ। ਤੇ ਅੱਗੇ ਆ ਗਈ i20।
2018 ਆਸਤਾ ਮਾਡਲ ਚ ਹੈ ਜੀ।
2018 ਆਸਤਾ।
ਹਾਂਜੀ, 75,000 ਚੱਲੀ ਹੈ ਜੀ।
ਜੀ।
ਟਾਇਰ ਨਵੇਂ ਹੈ ਜੀ।
ਡੀਜ਼ਲ ਆ ਨਾ?
ਡੀਜ਼ਲ, ਡੀਜ਼ਲ ਦੀ।
ਠੀਕ ਹੈ।
ਡੀਜ਼ਲ, ਡੀਜ਼ਲ ਚ ਮੈਨੂਅਲ।
ਠੀਕ ਹੈ। ਲਓ ਜੀ, ਕੰਡੀਸ਼ਨ ਵਾਈਜ਼ ਇਹ ਵੀ ਗੱਡੀ ਨਵੀਂ ਆ। ਲੈ ਮਿੱਤਰ, ਅੰਦਰੋਂ ਦਿਖਾ ਦੇ ਗੱਡੀ। 70,000 ਕਿੰਨੀ ਚੱਲੀ ਆ?
70 ਤੋਂ 75 ਜੀ।
70 ਤੋਂ 75 ਦੇ ਵਿੱਚ ਚੱਲੀ ਆ, ਠੀਕ ਹੈ। ਤੇ ਬਾਈ
ਪ੍ਰਾਈਸ ਇਹਦਾ ਜੀ ਹੈਗਾ 6,25,000, ਬਾਕੀ ਐਂ ਦਾ ਮਾਨਤਾਨ ਕਰਾਂਗੇ।
2018 ਮਾਡਲ ਆਸਤਾ।
ਹਾਂਜੀ, 2018 ਆਸਤਾ।
625।
ਹਾਂਜੀ, 625 ਜੀ।
ਠੀਕ ਆ ਬਾਈ, ਮਾਨਤਾਨ ਹੋ ਜਾਊਗਾ ਬਾਈ। ਲੱਖ 1.5 ਲੱਖ ਰੁਪਇਆ ਡਾਊਨ ਪੇਮੈਂਟ ਦਾ ਲਿਓ, ਬਾਕੀ ਲੋਨ ਵੀ ਹੋ ਜਾਊਗਾ।
ਬਿਲਕੁਲ ਜੀ, ਮੰਨਦਾ।
ਤੇ ਅੱਗੇ ਆ ਗਈ ਡਿਜ਼ਾਇਰ ਕਾਰ।
2011 VDI ਜੀ, ਫਸਟ ਓਨਰ, ਜਲੰਧਰ ਨੰਬਰ ਦੀ।
ਠੀਕ ਹੈ।
ਟਾਇਰ ਵੀ ਨਵੇਂ ਹੈ ਜੀ, ਪੂਰੀ ਵਧੀਆ ਕਾਰ ਹੈ, ਪਹਿਲੇ ਨਾਮ ਦੀ ਹੈ, ਦੋਨੋਂ ਚਾਬੀਆਂ ਨਾਲ ਹੈ ਜੀ।
ਠੀਕ ਹੈ, 2011 ਮਾਡਲ VDI ਡੀਜ਼ਲ ਦੀ ਕਾਰ।
ਹਾਂਜੀ, ਸੀਟ ਕਵਰ ਬਹੁਤ ਵਧੀਆ ਲੱਗੇ ਹੋਏ ਆ।
ਕੰਡੀਸ਼ਨ ਬਾਈ ਇਹ ਵੀ ਓਕੇ ਆ ਗੱਡੀ। ਤੇ ਰੇਟ?
ਬਿਲਕੁਲ, ਰੇਟ 2.5 ਲੱਖ ਰੁਪਏ ਜੀ।
2.5 ਲੱਖ, ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰ ਦਿਆਂਗੇ ਜੀ, 2,30,000-35,000 ਦੇ ਘਰ 'ਚ ਗੱਡੀ ਦੇ ਦਿਆਂਗੇ।
ਠੀਕ ਹੈ। ਲਓ ਜੀ, ਦੱਸਤਾ ਤੁਹਾਨੂੰ ਮੋਟਾ ਮੋਟਾ ਹਿਸਾਬ ਵੀ ਇੰਨੇ ਦੀ ਗੱਡੀ ਤੁਹਾਨੂੰ ਮਿਲ ਜੂਗੀ।
ਮਿਲ ਜਾਏਗੀ ਜੀ, ਲਾਸਟ ਇਹਨਾਂ ਦੀ ਦੇ ਦੇਵਾਂਗੇ।
ਹਾਂ। ਤੇ ਅੱਗੇ ਫੇਰ ਡਿਜ਼ਾਇਰ ਕਾਰ ਆ 13, ਠੀਕ ਹੈ।
ਇਹ 2013 VDI ਜੀ। ਹਾਂਜੀ, ਇਹ ਸੈਕੰਡ ਓਨਰ 'ਚ ਹੈ, ਆਲ ਓਰੀਜਨਲ ਕਾਰ ਹੈ।
ਠੀਕ ਹੈ।
ਇਹਦਾ ਰੇਟ ਹੈਗਾ 3,75,000।
3,75,000, 2013 ਮਾਡਲ VDI।
ਹਾਂਜੀ, ਟਾਇਰ ਬਿਲਕੁਲ ਨਵੇਂ ਆ, ਕਾਰ ਆਲ ਓਰੀਜਨਲ ਕਾਰ ਹੈ।
ਠੀਕ ਹੈ ਬਾਈ, ਇਹ ਤੇ ਲੋਨ ਕਿੰਨੇ ਦਾ ਹੋ ਜਾਊਗਾ?
ਇਹ ਤੇ ਲੋਨ ਜੀ 1.25 ਲੱਖ ਰੁਪਏ ਦੇ ਕੇ ਬਾਕੀ ਸਾਰਾ ਲੋਨ ਹੋ ਜਾਏਗਾ, 1,25,000 ਦੇ ਕੇ ਬਾਕੀ ਲੋਨ ਹੋ ਜਾਏਗਾ।
ਲਓ ਜੀ, 1,25,000 ਰੁਪਇਆ ਲੈ ਆਓ, ਬਾਕੀ ਸਾਰਾ ਲੋਨ ਹੋ ਜਾਊਗਾ। ਧਰਮਕੋਟ ਬਾਈ, ਜ਼ਿਲ੍ਹਾ ਮੋਗਾ ਪੈਂਦਾ।
ਹਾਂਜੀ, Malhi car ਬਾਜ਼ਾਰ ਆਪਣਾ jalandhar road ਹੈ ਜੀ ਆਪਣਾ।
ਤੇ Malhi car ਬਾਜ਼ਾਰ, ਬਾਕੀ ਗੂਗਲ ਮੈਪ ਤੇ ਲੋਕੇਸ਼ਨ ਮਿਲ ਜੂਗੀ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਬਾਈ ਨੂੰ ਤੁਸੀਂ ਜਾਣਦੇ ਹੀ ਹੋ, ਵੀਡੀਓ ਆਪਾਂ ਤਿੰਨ ਚਾਰ ਪਾ ਚੁੱਕੇ ਹਾਂ ਪਹਿਲਾਂ ਹਨਾ। ਤੇ ਬਾਕੀ ਕਾਲ ਕਰਕੇ ਡਿਟੇਲ ਲੈ ਲਿਓ ਜਿਹੜੀ ਜਾਣਕਾਰੀ ਤੁਸੀਂ ਪੂਰੀ ਲੈਣੀ ਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।